ਸਰਬਜੀਤ ਕੌਰ ਦੇ ਨਵੇਂ ਬੱਚੇ ਦਾ ਬਾਪ ਕੌਣ, ਪਾਕਿਸਤਾਨ ਚ ਗੁਆਂਢੀਆਂ ਨੇ ਦੱਸੀ ਸਚਾਈ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਇਹ ਸਰਬਜੀਤ ਦੇ ਸਹੁਰਿਆਂ ਦਾ ਘਰ ਹੈ ਜੀ, ਲਹਿੰਦੇ ਪੰਜਾਬ ਵਾਲਾ। ਇੱਕ ਉਹਦਾ ਸਹੁਰਾ ਪਿੰਡ ਉਧਰ ਚੜ੍ਹਦੇ ਪੰਜਾਬ, ਇੱਕ ਲਹਿੰਦੇ ਪੰਜਾਬ। ਉਹਦੇ ਘਰ ਦੇ ਅੱਗੇ ਖਲੋਤੇ ਆ, ਥੋੜ੍ਹੀ ਮੈਂ ਗੱਲ ਕਰਨਾ ਉਹਨਾਂ ਹਮਸਾਇਆਂ ਨਾਲ। ਇਹ ਮੇਰੇ ਨਾਲ ਖਲੋਤੇ ਹਮਸਾਏ, ਉਹਨਾਂ ਉਹਨਾਂ ਦਾ ਰਿਵਿਊ ਲੈਣੇ ਆ ਥੋੜ੍ਹਾ ਜਿਹਾ। ਅਸਲਾਮ ਅਲੈਕਮ ਜੀ।
ਵਾਲੇਕਮ ਸਲਾਮ।
ਭਾਜੀ, ਇਹ ਤੁਹਾਡਾ ਘਰ ਹੈ ਨਾਲ ਦਾ?
ਹਾਂਜੀ।
ਇਹ ਨਾਸਰ ਹੁਸੈਨ ਕਿਵੇਂ ਦਾ ਬੰਦਾ ਸੀ?
ਬਿਲਕੁਲ ਇੱਥੇ ਤੇ ਸਾਡੇ ਕੋਲ ਤਾਂ ਬਿਲਕੁਲ ਸਹੀ ਸਨ, ਹੁਣ ਪਤਾ ਨਹੀਂ ਕੀ ਬਣੀ ਸੀ।
ਤੁਸੀਂ ਇੱਥੇ ਕਦੋਂ ਕਦੇ ਵਸਦੇ ਪਏ ਹੋ?
ਸਾਨੂੰ ਹੋ ਗਏ ਅਠਾਰਾਂ ਉੱਨੀ ਸਾਲ।
ਅੱਛਾ, ਇਹਨੇ ਸਰਬਜੀਤ ਕੌਰ ਇੰਡੀਆ ਦੇ ਵਿੱਚੋਂ ਜੱਥੇ ਨਾਲ ਇੱਕ ਔਰਤ ਆਈ ਸੀ, ਤੇ ਉਹ ਬੜੀ ਮੀਡੀਆ ਤੇ ਚੱਲਦਾ ਪਿਆ ਕੰਮ।
ਹਾਂਜੀ।
ਤੇ ਉਹਨੇ ਇਹਦੇ ਨਾਲ ਨਿਕਾਹ ਕਰ ਲਿਆ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹਦੇ ਬਾਰੇ ਉਹ- ਅਸੀਂ ਕੀ ਕਹਿਣਾ, ਅਸੀਂ ਤੇ ਇਹ ਆਨੇ ਬੜਾ ਗਲਤ ਕੀਤਾ, ਉਹਦੇ ਨਿੱਕੇ ਨਿੱਕੇ ਅੱਗੇ ਹੀ ਬੱਚੇ ਸਨ।
ਅੱਛਾ, ਨਾਸਰ ਦਾ ਜਿਹੜਾ ਪਿਓ, ਇਹਦਾ ਨਾਂ ਕੀ ਸੀ?
ਮੁਹੰਮਦ ਤਫੈਲ।
ਤੇ ਜ਼ਾਤ ਇਹਨਾਂ ਦੀ ਕਿਹੜੀ?
ਬੱਦੂ।
ਬੱਦੂ।
ਆ।
ਅੱਛਾ, ਜ਼ਾਤ ਇਹਨਾਂ ਦੀ ਬੱਦੂ ਹੈ। ਤੇ ਕਿੰਨੇ ਭ- ਭਰਾ ਨੇ ਭਲਾ?
ਇਹ ਤਿੰਨ ਭਰਾ ਨੇ।
ਅੱਛਾ, ਇਹਨੇ ਇਹ- ਇਹਨੇ ਇਹਦੇ ਬੱਚੇ ਦੋ ਨੇ, ਤਿੰਨ ਨੇ ਕਿ ਨਾਸਰ ਦੇ?
ਤਿੰਨ। ਇਹਦੇ ਤਿੰਨ ਬੱਚੇ ਨੇ, ਇੱਕ ਬੱਚੀ ਹੈ।
ਅੱਛਾ ਅੱਛਾ।
ਇੱਕ ਇਹਦੀ ਬੀਵੀ ਹੈ।
ਹੂੰ ਹੂੰ। ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਇਹਨੇ, ਕਿਵੇਂ ਪਤਾ ਲੱਗਾ ਸੀ ਕਿ ਨਾਸਰ ਨੇ ਜਿਹੜਾ ਵਿਆਹ ਕਰ ਲਿਆ ਉਹਦੇ ਨਾਲ?
ਸਾਨੂੰ ਪਤਾ ਉਦੋਂ ਲੱਗਾ ਕਿ ਜਦੋਂ ਰਾਤ ਪੁਲਿਸ ਨੇ ਰੇਡ ਕੀਤਾ ਤੇ ਆ ਛੀਂਬਿਆਂ ਦਾ ਬੂਹਾ ਤਰੋੜਿਆ ਨਾ, ਸਾਨੂੰ ਉਦੋਂ ਪਤਾ ਲੱਗਾ ਕਿ ਇੱਥੇ ਇਹਨੇ ਮਤਲਬ ਸਿੱਖਣੀ ਨਾਲ ਵਿਆਹ ਸ਼ਾਦੀ ਕੀਤੀ ਹੈ ਤੇ ਇਹ ਮਤਲਬ ਇਸ ਵਜ੍ਹਾ ਤੋਂ ਇਹਨਾਂ ਨੂੰ ਪੁਲਿਸ ਪਈ ਹੈ। ਸਾਨੂੰ ਇਸ ਵਜ੍ਹਾ ਦਾ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ।
ਲੇਕਿਨ ਇਹਨੇ ਜਿਹੜਾ ਕੰਮ ਕੀਤਾ, ਸਿੱਖ ਔਰਤ ਜਿਹੜੀ ਉਹ ਇੱਧਰ ਸਰਬਜੀਤ ਆਈ ਆਪਣਾ ਜੱਥੇ ਦੇ ਨਾਲ ਆਪਣਾ ਸੈਲੀਬ੍ਰੇਟ ਕਰਨ ਵਾਸਤੇ ਗੁਰਪੁਰਬ, ਉੱਥੇ ਆਈ, ਇਹਨੇ ਕੰਮ ਜਿਹੜਾ ਇਹਦੇ ਨਾਲ ਵਿਆਹ ਕਰਕੇ ਕੰਮ ਸਹੀ ਹੋਇਆ ਜਾਂ ਗਲਤ ਹੈ?
ਹਾਂ।
ਜਿਹੜਾ ਉਹ ਆਈ ਸੀ ਆਪਣੇ ਪਵਿੱਤਰ ਥਾਂ ਤੇ।
ਵਜ੍ਹਾ ਗੱਲ ਦੀ ਇਹ ਵੇ ਜੀ, ਮਤਲਬ ਇਹ ਅਸੀਂ ਤੇ ਨੈਟ ਤੋਂ ਤੇ ਮਤਲਬ ਫੇਸਬੁੱਕ ਤੋਂ ਵੇਹਨੇ ਆ, ਪਰ ਜੋ ਇਹਦੇ ਕਿਰਦਾਰ ਪਿੱਛੇ ਗਲਤ ਅਸੀਂ ਸੁਣਨ ਡਏ ਆ, ਆ ਗਈ ਸਮਝ, ਜਾਂ ਉਹ ਮੀਡੀਆ ਵਾਲੇ ਸੁਣਾ ਰਹੇ ਨੇ, ਉਹ ਤੇ ਫਿਰ ਇਹ ਹੈ ਹੀ ਔਰਤ ਦੋ ਨੰਬਰ ਔਰਤ ਹੈ। ਮਤਲਬ ਇਹ ਇਸ ਤੇ ਮਤਲਬ ਇੱਧਰ ਕੋਈ ਹੋ ਸਕਦਾ ਜਸੂਸੀ ਕਰਨ ਆਈ ਹੋਵੇ ਜਾਂ ਕੀ ਕੋਈ ਚੱਕਰ ਚਲਾਉਣ ਆਈ ਹੈ, ਕੀ ਕਰਨ ਇੱਧਰ ਆਈ ਹੈ, ਪਰ ਇਸ ਬੰਦੇ ਦੀ ਤੇ ਪੂੰਜੀ ਕੋਈ ਨਹੀਂ।
ਇਹ ਇਹਦੇ ਨਾਲ ਹੁਣ ਕੀ ਹੋਣਾ ਕੀ ਚਾਹੀਦਾ? ਵਾਪਸ ਜਾਣਾ ਚਾਹੀਦਾ, ਕੀ ਕਰਨਾ ਚਾਹੀਦਾ?
ਇਹਨੂੰ ਦਫਾ ਹੀ ਕਰਨ, ਇੱਧਰ ਸਾਡੇ ਮੁਲਕ ਨੂੰ ਵੀ ਇਸ ਬਦਨਾਮ ਹੀ ਕਰਨਾ।
ਹੂੰ
ਇਹ ਸਾਡੇ ਮੁਲਕ ਨੂੰ ਵੀ ਬਦਨਾਮ ਕਰੇਗੀ।
ਹੂੰ ਹੂੰ
ਇਹਦਾ ਤੇ ਉਧਰ ਅਸੀਂ ਆਪ- ਉਹਨਾਂ ਦੇ ਮੀਡੀਆ ਹੀ ਦੱਸਣ ਡਿਆ ਕਿ ਇਹ ਮਤਲਬ ਬੜਿਆਂ ਲੋਕਾਂ ਨੂੰ ਬਲੈਕਮੇਲ ਕਰਕੇ ਤੇ ਪੈਸੇ ਖਾਂਦੀ ਸੀ, ਫਿਰ ਪਰਚੇ ਵੀ ਕਰਵਾਉਂਦੀ ਸੀ।
ਹੂੰ
ਠੀਕ ਹੈ, ਇਹ ਮਤਲਬ ਇਹ ਅਸੀਂ ਤੇ ਆਹ ਹੁਣ ਵੀ ਮੈਂ ਮੀਡੀਆ ਤੋਂ ਮਤਲਬ ਉਹਨਾਂ ਦੀ ਖਬਰ ਸੁਣਨ ਡਿਆ ਸਾਂ, ਇੱਕ ਆ ਜਨਾਜ਼ੇ ਦੇ ਭੂਰੇ ਤੇ ਬਹਿ ਕੇ ਮੋਬਾਈਲ ਤੋਂ ਮੈਂ ਵੇਖਣ ਡਿਆ ਸਾਂ ਕਿ ਇਹਦੇ ਦੋ ਬੱਚੇ ਨੇ, ਉਹ ਵੀ ਜਵਾਨ ਨੇ।
ਹੂੰ
ਜੇ ਆਪਣੇ ਬੱਚਿਆਂ ਦੀ ਇਹ ਨਹੀਂ ਬਣ ਕੇ ਆਈ ਤੇ ਇਹ ਮਤਲਬ ਇੱਧਰ ਪਾਕਿਸਤਾਨ ਦੀ ਕਦੋਂ ਬਣੇਗੀ?
ਕਦੋਂ ਬਣੇ? ਨਾਲੇ ਭਾਜੀ ਪਤਾ ਕੀ ਹੈ, ਸਰਬਜੀਤ ਕੌਰ ਜਿਹੜੀ ਹੈ, ਮੈਂ ਕਹਾਂ ਤੁਸੀਂ ਵੀ ਮਾਸ਼ਾਅੱਲਾ ਸਾਡੇ ਨਾਲੋਂ ਸਿਆਣੇ ਹੋ, ਉਹ ਗੁਰਪੁਰਬ ਤੇ ਨਹੀਂ, ਉਹਦਾ ਮਿਸ਼ਨ ਹੀ ਇਹ ਸੀ ਕਿ ਮੈਂ ਗੁਰਪੁਰਬ ਨਾਲ ਮੇਰਾ ਵੀਜ਼ਾ ਲੱਗ ਜਾਏ, ਮੈਂ ਜਾ ਕੇ ਤੇ ਨਿਕਾਹ ਕਰ ਲਵਾਂ।
ਨਿਕਾਹ ਕਰ ਲਵਾਂ।
ਇਹਨਾਂ ਨੂੰ ਚਾਹੀਦਾ ਸੀ ਆਪਣਾ, ਸੁਣਿਆ ਨਾਸਰ ਹੁਸੈਨ ਜਿਹੜਾ ਨਾ ਮੁੰਡਾ, ਇਹ ਜਿਹੜਾ ਇਹ ਬਾਹਰ ਵੀ ਕਿਤੇ ਸਾਊਦੀ ਸੂਦੀ ਰਿਹਾ, ਉੱਥੋਂ ਮਿਲਦਾ ਵੀ ਰਿਹਾ ਅੱਠ ਨੌਂ ਸਾਲ ਤੋਂ ਉਹਨਾਂ ਦਾ ਸੀ, ਤੇ ਉੱਥੇ ਖੇ ਖਾ ਲੈਂਦੇ, ਉੱਥੇ ਕਰ ਕਰ ਲੈਂਦੇ ਨਾ, ਇੱਥੇ ਗੁਰਪੁਰਬ ਤੇ ਆਇਆ ਨਾ ਕਰਦੇ ਨੇ।
ਉੱਥੇ ਹੀ ਕਰ ਲੈਂਦੇ ਬਿਲਕੁਲ। ਹਾਂ ਜੀ ਬਿਲਕੁਲ। ਉੱਥੇ ਹੁਣ ਮਤਲਬ ਇਹ ਖਰ ਸਾਡੇ ਅਸੀਂ ਇੱਕ ਜਥਾ ਜਾਂਦੇ ਹਾਂ ਮੱਕੇ ਪਾਕ, ਅਸੀਂ ਉੱਥੇ ਜਾ ਕੇ ਸਾਡੇ ਮੁਲਕ ਦੀ ਔਰਤ ਮਤਲਬ ਉੱਥੋਂ ਗਾਇਬ ਹੋ ਜਾਂਦੀ ਹੈ, ਸਾਨੂੰ ਬਦਨਾਮੀ ਨਹੀਂ?
ਹੂੰ ਬਦਨਾਮੀ, ਬਿਲਕੁਲ ਬਿਲਕੁਲ।
ਠੀਕ ਹੈ, ਵਜ੍ਹਾ ਗੱਲ ਦੀ ਹੈ ਵੀ ਹਰ ਮੁਲਕ ਵਾਸਤੇ ਬਦਨਾਮੀ ਹੁੰਦੀ ਹੈ।
ਹੂੰ
ਤੇ ਇਹਨੇ ਮਤਲਬ ਜਿਹੜਾ ਇਸ ਇਹ ਸਿੱਖਣੀ ਨੇ ਕੀਤਾ ਕੰਮ ਸਾਰੇ ਗਲਤ ਕੀਤਾ, ਔਰ ਇਸ ਮੁੰਡੇ ਜਿਹੜਾ ਗਲਤੀ ਕੀਤੀ ਹੈ, ਇਹ ਮੁੰਡੇ ਨੇ ਸਭ ਤੋਂ ਜ਼ਿਆਦਾ ਗਲਤੀ ਕੀਤੀ, ਆਪਣੇ ਮੁਲਕ ਨੂੰ ਇਸ ਬਦਨਾਮ ਕੀਤਾ। ਉਹ ਇੰਡੀਆ ਦਾ ਇੱਕ ਬੰਦਾ ਸੀ, ਉਹ ਕਹਿ ਰਿਹਾ ਸੀ ਕਿ ਬੁੱਢੀ ਮੱਝ, ਠੀਕ ਹੈ, ਬੁੱਢੀ ਮੱਝ ਨੂੰ ਅਸਾਂ ਕੀ ਕਰਨਾ ਸੀ?
ਹੂੰ ਹੈ ਇੰਜੀ ਭਾਣਾ ਆਂਟੀ ਟਾਈਪ ਹੀ ਹੈ, ਪੰਤਾਲੀ ਸਾਲ ਦੇ ਲਗਭਗ।
ਹਾਂ, ਅੜਤਾਲੀ ਸਾਲ ਉਹ ਦੱਸਣ ਡਏ ਨੇ ਜੀ, ਅੜਤਾਲੀ ਸਾਲ ਦੀ ਉਮਰ ਹੈ, ਠੀਕ ਹੈ।
ਹੂੰ ਹੂੰ
ਫਿਰ ਜ਼ਮੀਨ ਭਾਂਡੇ ਵਾਲੀ ਇੱਥੇ ਆ ਕੱਚੀਆਂ, ਆ ਵੇਖੋ ਆ ਇਹਦਾ ਮਕਾਨ ਜੇ, ਇਸ ਮਕਾਨ ਦੇ ਵਿੱਚ ਇਸ ਲੈਣਾ ਕੀ ਹੈ ਇੱਥੇ, ਤੇ ਰਹਿਣਾ ਉਸ ਇਹਦੇ ਨਾਲ ਕੋਈ ਨਹੀਂ, ਕੋਈ ਰਹਿਣਾ ਨਹੀਂ।
ਹੂੰ ਹੂੰ
ਜਿਵੇਂ ਦੀ ਔਰਤ ਦੇ ਕੈਟਾਗਰੀਆਂ ਨੇ ਜਾਂ ਜੋ ਔਰਤ ਕਰ ਰਹੀ ਹੈ ਨਾ, ਉਸ ਇਹਦੇ ਕੋਲ ਕਿੱਥੇ ਰਹਿਣਾ, ਕੋਈ ਹੋਰ ਇੱਥੇ ਭਾਰੂ ਫੜ ਲੈਗੀ।
ਹੂੰ
ਤੁਸੀਂ ਇਹ ਦੱਸੋ ਬਈ ਇਸ ਤੇ ਆਪਣਾ ਇਸ਼ਕ ਕਮਾ ਲਿਆ, ਉਸ ਵੀ ਬਗੈਰਤੀ ਨੇ ਕਮਾ ਲਿਆ।
ਹੂੰ ਹੂੰ
ਹੁਣ ਇਹਦੀਆਂ ਮਤਲਬ ਆ ਨਿੱਕੇ ਨਿੱਕੇ ਹੁੰਦੇ ਬੱਚੇ ਨੇ, ਛੋਟੇ ਛੋਟੇ, ਇੱਕ ਇਹਦੇ ਬੱਚੇ ਨੇ, ਇੱਕ ਬੱਚਾ ਗ੍ਰਿਫਤਾਰ ਹੈ, ਮਾਮਾ ਫੜਿਆ, ਮਾਮੇ ਦਾ ਪੁੱਤਰ ਫੜਿਆ, ਭੈਣਾਂ ਦਰ ਬਦਰ ਰੋਲਦੀਆਂ ਫਿਰਦੀਆਂ ਨੇ, ਬੀਵੀ ਜਿਹੜੀ ਉਹ ਨਿੱਕੇ ਨਿੱਕੇ ਬੱਚੇ ਲੈ ਕੇ ਪਤਾ ਨਹੀਂ ਪੇਕਿਆਂ ਤੇ ਭੱਜ ਗਈ ਹੈ ਜਾਂ ਕਿੱਧਰ ਟੁਰ ਗਈ ਹੈ, ਪੁੱਤਰ ਹੁੰਦਾ ਇੱਥੇ ਗ੍ਰਿਫਤਾਰ ਹੈ।
ਅੱਛਾ, ਇਹਦੇ ਬੱਚੇ ਨੇ?
ਕੀ ਇਸ ਇਸ ਕਿਹੜਾ ਹੱਜ ਕਮਾਇਆ? ਮੈਨੂੰ ਤਾਂ ਕਦੇ ਝੱਲ ਜਾਵੇ ਤਾਂ ਮੈਂ ਤੈਨੂੰ ਇੱਥੇ ਫੜ ਕੇ ਮਾਰ ਮਾਰ ਕੇ ਦੀਆਂ ਲੱਤਾਂ ਭੰਨ ਦਿਆਂ।
ਤੁਸੀਂ ਇੱਥੋਂ ਦੇ ਪਿੰਡ ਦੇ ਹੋ?
ਹਾਂਜੀ, ਇੱਥੋਂ ਪਿੰਡ ਦੇ ਜੀ।
ਤੇ ਕਦੋਂ ਕਦੋਂ ਤੁਸੀਂ ਇੱਥੇ ਵਸਦੇ ਪਏ ਹੋ?
ਅਸੀਂ ਇਹ ਦਸ ਸਾਲ ਹੋ ਗਏ ਜੀ ਇੱਥੇ ਰਹਿੰਦੇ ਹਾਂ।
ਅੱਛਾ, ਇਹ ਨਾਸਰ ਨੇ ਕਦੀ ਤੁਹਾਡੇ ਨਾਲ ਗੱਲ ਕੀਤੀ ਕਿ ਮੈਂ ਜਿਹੜੀ ਕੁੜੀ ਨਾਲ ਗੱਲ ਕਰਨਾ ਜਾਂ ਕੋਈ ਐਵੇਂ ਹੁੰਦੇ ਮੁੰਡੇ ਫੜਾ ਮਾਰਦੇ ਨੇ ਬੰਦੇ?
ਨਹੀਂ ਨਹੀਂ ਨਹੀਂ, ਇਹਦਾ ਕੋਈ ਗੱਲ ਨਹੀਂ, ਬਾਤ ਨਹੀਂ, ਐਸਾ ਕੋਈ ਮਸਲਾ ਹੀ ਨਹੀਂ ਹੈ।
ਇਹ ਆਂਦੇ ਬਾਹਰ ਵੀ ਗਿਆ ਸੀ ਕਿਤੇ?
ਨਹੀਂ, ਇਹ ਬਾਹਰ ਜ਼ਰੂਰ ਗਿਆ ਸੀ ਕੰਮ ਦੇ ਰਾਬਤੇ ਨਾਲ, ਬਾਅਦ ਉੱਥੇ ਹੀ ਮਤਲਬ ਕਿ ਸੈੱਟ ਬੈਠ ਉੱਥੇ ਹੀ ਗੱਲਬਾਤ ਚੱਲਦੀ ਰਹੀ ਨਾ।
ਅੱਛਾ ਅੱਛਾ।
ਇੱਥੇ ਨਹੀਂ ਹੈ ਕੋਈ ਰਾਬਤਾ ਰੂਬਤਾ ਇਹਨਾਂ ਦਾ।
ਇਹਨੇ ਨਾਸਰ ਨੇ ਉਹ ਸਰਬਜੀਤ ਕੌਰ ਨਾਲ, ਸਿੱਖ ਔਰਤ ਨਾਲ, ਜਿਹੜੀ ਯਾਤਰੀ ਸੀ, ਜਿਹੜੀ ਇੱਥੇ ਗੁਰਪੁਰਬ ਤੇ ਆਈ ਸੀ, ਇਹ ਤੇ ਚਲੋ ਉਹਦੀ ਨੀਅਤ ਨਾਲ ਜੀ ਉਹ ਗੁਰਪੁਰਬ ਤੇ ਆਈ ਸੀ, ਉਹ ਨੀਅਤ ਹੀ ਮੇਰੇ ਹਿਸਾਬ 'ਚ ਉਹਦੀ ਇਹ ਸੀ ਕਿ ਮੈਂ ਜਿਹੜਾ ਇਸ ਕੰਮ ਵਾਸਤੇ ਆਈ ਸੀ।
ਹੂੰ ਜੀ ਜੀ।
ਤੇ ਤੁਸੀਂ ਕੀ ਸਮਝਦੇ ਹੋ, ਕੰਮ ਅੱਛਾ ਹੋਇਆ ਜਾਂ ਕੀ?
नहीं, गलत हुआ है काम, ये गलत है, ये हमारे दीन में नहीं है ऐसा।
ਇਹ ਤੁਸੀਂ ਇੱਥੇ ਕਦੋਂ ਕਦੇ ਰਹਿ ਰਹੇ ਹੋ?
ਮੈਨੂੰ ਹੋ ਗਏ ਕੋਈ ਸਤਾਰਾਂ ਅਠਾਰਾਂ ਸਾਲ।
ਤੁਸੀਂ ਹਮਸਾਏ ਉਹਨਾਂ ਦੇ ਨਾਸਰ ਦੇ?
ਹਾਂਜੀ,
ਅੱਛਾ ਅੱਛਾ। ਤੇ ਇਹ ਕਿਵੇਂ ਦੇ ਬੰਦੇ ਹਨ ਨਾਸਰ?
ਅੱਗੇ ਤੇ ਇਹਨਾਂ ਦੀ ਕਦੇ ਕੋਈ ਗੱਲ ਨਹੀਂ ਸੀ ਸੁਣੀ, ਇੱਥੇ ਬਿਲਕੁਲ ਸਹੀ ਸਨ, ਆ ਗਏ ਸਭ ਆਪਣੀ ਮਿਹਨਤ ਮਜ਼ਦੂਰੀ ਕਰਦੇ ਸਨ।
ਅੱਛਾ। ਹੂੰ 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 ਹੂੰ
ਇਹ ਕੰਜਰ ਕਦੇ ਬਾਹਰ ਵੀ ਰਿਹਾ ਹੈ, ਬਾਹਰ ਹੀ ਇਹਦਾ ਕੋਈ ਰਾਬਤਾ ਹੋਇਆ, ਇੱਥੇ ਅਸਾਂ ਤੇ ਇਹੋ ਜਿਹਾ ਇਹਨਾਂ ਦਾ ਚੱਕਰ ਕੋਈ ਵੇਖਿਆ ਨਹੀਂ ਸੀ ਅੱਜ ਤੱਕ।
ਹੂੰ ਯਾਨੀ ਉਂਝ ਕ੍ਰਿਮੀਨਲ ਤਾਂ ਨਹੀਂ ਸੀ ਕੋਈ ਐਵੇਂ ਦਾ, ਨਸ਼ੇ ਪੱਤਰ ਵਾਲਾ ਨਹੀਂ ਸੀ?
ਨਹੀਂ, ਐਸਾ ਨਹੀਂ, ਨਹੀਂ,
ਇਹ ਥਾਣੇ ਥੂਣੇ ਕੋਈ ਸਹੀ ਸੀ ਉਹਨਾਂ ਦਾ?
ਬਿਲਕੁਲ ਮਤਲਬ ਕੋਈ ਗੱਲ ਨਹੀਂ ਸੀ, ਕੋਈ ਐਵੇਂ ਝਗੜ ਝੁਗੜ ਪੈਣਾ ਤੇ ਉਹ ਤੇ ਫਿਰ ਹਰ ਥਾਂ ਤੇ ਇਹੋ ਜਿਹਾ ਘਰਾਂ 'ਚ ਹੁੰਦਾ ਹੀ ਬੰਦਾ ਰਹਿੰਦਾ, ਆਹ ਤੇ ਮਸਲਾ ਕੋਈ ਨਹੀਂ।
ਉਹ ਤਾਂ ਘਰਾਂ 'ਚ ਹੀ ਹੋ ਜਾਂਦਾ ਨਾ, ਘਰਾਂ 'ਚ ਹੀ ਹੋ ਜਾਂਦਾ। ਅੱਛਾ ਅੱਛਾ। ਤੇ ਇਹਦਾ ਨਾਂ ਜਿਹੜਾ ਨਾਸਰ ਹੈ, ਇਹ ਕਿੰਨੇ ਭੈਣ ਭਰਾ ਨੇ ਭਲਾ?
ਆਹ ਇਹ ਤਿੰਨ ਭਰਾ ਨੇ ਤੇ ਚਾਰ ਭੈਣਾਂ ਨੇ, ਤਿੰਨ ਤਿੰਨ ਹੀ ਭੈਣਾਂ ਨੇ।
ਹੂੰ ਹੂੰ ਚਾਰ ਭੈਣਾਂ। ਇਹਨਾਂ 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 ਦੇ ਪਿਓ ਦਾ ਨਾਂ ਕੀ ਭਲਾ?
ਮੁਹੰਮਦ ਤਫੈਲ।
ਮੁਹੰਮਦ ਫੈਜ਼। ਇਹਦੀ ਜ਼ਾਤ ਕਿਹੜੀ ਭਲਾ?
ਇਹਨੇ ਜ਼ਾਤ ਹਾਂ ਤੇ ਬੱਦੂ ਸੁਣਨੇ ਆ, ਸਾਨੂੰ ਨਹੀਂ ਪਤਾ ਫਿਰ ਅੱਗੇ ਕੀ।
ਅੱਛਾ, ਉਂਝ ਫਿਰ ਨਾਈਆਂ ਦਾ ਕੰਮ ਕਰਦੇ ਹੋਣਗੇ, ਜਿਵੇਂ ਕੋਈ ਕੰਮ ਕਰਨ ਲੱਗ ਪਏ ਨਾ।
ਇਹਨਾਂ ਦਾ ਪਿਓ ਜਿਹੜਾ ਸੀ ਨਾਈਆਂ ਦੇ ਵਿੱਚ ਮਤਲਬ ਇਹ ਭਰਤੀ ਹੋਇਆ ਸੀ।
ਅੱਛਾ ਅੱਛਾ।
ਪੀਸੀ ਚ।
ਪੀਸੀ ਚ, ਅੱਛਾ।
ਅੱਗੋਂ ਉਸ ਦਾ ਇੱਕ ਬੇਟਾ, ਉਹਦਾ ਉੱਥੇ ਐਕਸੀਡੈਂਟ ਹੋ ਗਿਆ, ਵਿਚਾਰਾ ਫੌਤ ਹੋ ਗਿਆ। ਬਹੁਤ ਹੀ ਅੱਛਾ ਤੇ ਔਰ ਰਈਸ ਆਦਮੀ ਸੀ।
ਹੂੰ ਹੂੰ
ਉਹ ਫੌਤ ਹੋ ਗਿਆ, ਉਹਦੀ ਜਗ੍ਹਾ ਤੇ ਉਹਦਾ ਛੋਟਾ ਪੁੱਤਰ ਜਿਹੜਾ ਉਹ ਉੱਥੇ ਭਰਤੀ।
ਹੂੰ ਹੂੰ।
ਆ ਗਈ ਸਮਝ? ਵਜ੍ਹਾ ਗੱਲ ਦੀ ਇਹ ਵੀ ਕਿ ਅਸਾਂ ਤੇ ਅੱਜ ਤੱਕ ਇਹਨਾਂ ਦੀ ਕੋਈ ਲੁੱਚ ਖੜੋਚ ਵੇਖੀ ਕੋਈ ਨਹੀਂ ਸੀ।
ਅੱਛਾ, ਉਹਨੇ ਸਰਬਜੀਤ ਕੌਰ ਨਾਲ ਜਿਹੜੀ ਸਿੱਖ ਯਾਤਰੀ ਸੀ, ਆਪਣਾ ਗੁਰਪੁਰਬ ਤੇ ਆਈ ਸੀ, ਆਪਣਾ ਮੇਲਾ ਸੀ ਨਨਕਾਣੇ ਵਾਲਾ ਨੂੰ ਦੱਸਦੇ ਨੇ ਜਿਹੜਾ ਹਰ ਸਾਲ ਹੁੰਦਾ, ਉਹ ਸਰਬਜੀਤ ਕੌਰ ਸੀ ਇੱਕ ਜਿਹੜੀ, ਉਹਦੇ ਵੀ ਦੋ ਬੱਚੇ ਦੱਸਦੇ ਨੇ ਉੱਧਰ, ਦੋ ਤਿੰਨ ਬੱਚੇ ਸਨ।
ਆਹੋ ਆ ਮੈਂ ਹੁਣ
ਉਹਨੇ ਇਹਦੇ ਨਾਲ ਨਿਕਾਹ ਕੀਤਾ, ਮੁਸਲਮਾਨ ਹੋਈ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਅੱਛਾ ਕੰਮ ਕੀਤਾ ਇਹ, ਕੀ ਕਰਨਾ ਚਾਹੀਦਾ ਹੈ ਇਹਦੇ ਵਿੱਚ? ਵੇਖੋ ਜੀ, ਸਿੱਖੀਜ਼ਮ ਦਾ ਵੀ ਉਹਨਾਂ ਦੀ ਵੀ ਇਨਸਲਟ ਹੋਈ ਕਿਉਂ
ਮੈਂ ਤੇ ਨਾ ਮੈਂ ਤੇ ਨਾ ਜਿੱਡਾ ਬਗੈਰਤ ਇਹ ਬੰਦਾ ਨਿਕਲਿਆ ਦੁਨੀਆ ਤੇ ਕੋਈ ਨਹੀਂ।
ਜਿੰਨੀ ਇਹਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ।
ਇਹਨੂੰ ਇਹ ਕੰਮ ਕਰਨਾ ਹੀ ਨਹੀਂ ਸੀ ਚਾਹੀਦਾ।
ਅਗਰ ਕਰਦਾ, ਵੇਖੋ ਜੀ, ਸਾਊਦੀਆ ਦੇ ਰਿਹਾ ਹੈ ਇਹ ਜਾਂ ਦੁਬਈ ਜਿੱਥੇ ਵੀ ਰਿਹਾ, ਉੱਥੇ ਕਰ ਲੈਂਦਾ ਨਿਕਾਹ, ਕਿਉਂਕਿ ਇਹ ਗੁਰਪੁਰਬ ਤੇ ਤੁਹਾਨੂੰ ਪਤਾ ਅੱਗੇ ਬੜੇ ਸਾਡੇ ਮੁਲਕ ਜਿਹੜਾ ਤੇ ਨਾਲ ਇੰਡੀਆ, ਉਹਨਾਂ ਜਿਹੜੀ ਬੜੀ ਉਹ ਇੱਕ ਬਣੀ ਹੋਈ ਹੈ ਸਰਹੱਦਾਂ ਤੇ, ਤੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਵੀਜ਼ੇ ਮਿਲੇ।
ਹਾਂ ਆ ਬਿਲਕੁਲ, ਹਾਂਜੀ
ਜਿਹੜੇ ਰੁਕੇ ਹੋਏ ਸੀ, ਵੀਜ਼ੇ ਨਹੀਂ ਮਿਲਦੇ, ਉਹਨਾਂ ਵਾਸਤੇ ਹੋਰ ਜਿਹੜੀ ਸਖਤੀ ਹੋ ਗਈ, ਕਿਉਂਕਿ ਹੁਣ ਇੰਡੀਆ ਵਿੱਚ ਮਜ਼ੀਦ ਉਹਨਾਂ ਨੂੰ ਵੀਜ਼ੇ ਨਹੀਂ ਮਿਲਣੇ, ਕਿਉਂ ਮੋਦੀ ਉੱਥੇ ਮੋਦੀ, ਹਾਂਜੀ ਹਾਂਜੀ, ਤੇ ਮਜ਼ੀਦ ਉਹਨਾਂ ਵਾਸਤੇ ਉਹ ਜਿਹੜੇ ਕਿ ਜਿਵੇਂ ਅਸਾਂ ਜਾਂਦੇ ਹਾਂ ਨਾ ਸਾਊਦੀਆ ਜਾਂਦੇ ਹਾਂ, ਸਾਡੇ ਵਾਸਤੇ ਸਾਊਦੀ ਅਰਬ ਜਿਹੜਾ ਪਵਿੱਤਰ ਹੈ, ਅਸੀਂ ਉਹਨੂੰ ਸਾਡੇ ਵਾਸਤੇ ਇੰਝ ਹੀ ਉਹ ਸਿੱਖ ਸਿੱਖੀਜ਼ਮ ਦੇ ਵਿੱਚ ਜਿਹੜਾ ਸਿੱਖ ਮਜ਼ਹਬ ਹੈ, ਉਹਨਾਂ ਵਿੱਚ ਉਹਨਾਂ ਦੀ ਪਵਿੱਤਰ ਜਗ੍ਹਾ ਹੈ।
ਹਾਂ ਨਹੀਂ ਮਿਲੇਗੀ, ਕੱਲੀ ਔਰਤ ਆਵੇਗੀ ਨਹੀਂ, ਕੱਲੀ ਨਹੀਂ ਹੁਣ ਆਵੇਗੀ। ਹਾਂ ਬਿਲਕੁਲ। ਤੁਸੀਂ ਇਹ ਦੱਸੋ ਬਈ ਇਸ ਤੇ ਆਪਣਾ ਇਸ਼ਕ ਕਮਾ ਲਿਆ, ਉਸ ਵੀ ਬਗੈਰਤੀ ਨੇ ਕਮਾ ਲਿਆ।
ਹੂੰ ਹੂੰ
ਹੁਣ ਇਹਦੀਆਂ ਮਤਲਬ ਆ ਨਿੱਕੇ ਨਿੱਕੇ ਹੁੰਦੇ ਬੱਚੇ ਨੇ, ਛੋਟੇ ਛੋਟੇ, ਇੱਕ ਇਹਦੇ ਬੱਚੇ ਨੇ, ਇੱਕ ਬੱਚਾ ਗ੍ਰਿਫਤਾਰ ਹੈ।
ਅੱਛਾ, ਇਹਦੇ ਬੱਚੇ ਨੇ? ਅੱਛਾ,
ਆ ਗਈ ਸਮਝ? ਉਹ ਨੈਬ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਫੜ ਲਿਆ, ਮਾਮਾ ਫੜਿਆ, ਮਾਮਾ ਮਾਮਾ ਫੜਿਆ, ਮਾਮੇ ਦਾ ਪੁੱਤਰ ਫੜਿਆ, ਭੈਣਾਂ ਦਰ ਬਦਰ ਰੁਲਦੀਆਂ ਫਿਰਦੀਆਂ ਨੇ।
ਉਹਦਾ ਅਦਾਰਿਆਂ ਤਾਂ ਕਰਨੇ ਨਾ ਜੀ, ਉਹ
ਬੀਵੀ ਜਿਹੜੀ ਉਹ ਨਿੱਕੇ ਨਿੱਕੇ ਬੱਚੇ ਲੈ ਕੇ ਪਤਾ ਨਹੀਂ ਪੇਕਿਆਂ ਤੇ ਭੱਜ ਗਈ ਹੈ ਜਾਂ ਕਿੱਧਰ ਟੁਰ ਗਈ ਹੈ, ਪੁੱਤਰ ਹੁੰਦਾ ਇੱਥੇ ਗ੍ਰਿਫਤਾਰ ਹੋਇਆ। ਕੀ ਇਸ ਇਸ ਕਿਹੜਾ ਹੱਜ ਕਮਾਇਆ? ਮੈਨੂੰ ਤਾਂ ਕਦੇ ਝੱਲ ਜਾਵੇ ਤੇ ਮੈਂ ਤੈਨੂੰ ਇੱਥੇ ਫੜ ਕੇ ਮਾਰ ਮਾਰ ਕੇ ਦੀਆਂ ਲੱਤਾਂ ਭੰਨ ਦਿਆਂ।
ਘਰ ਵਾਲੇ ਜ਼ਲੀਲ ਹੋਣ।
ਇਮਾਨਦਾਰੀ ਦੀ ਗੱਲ ਹੈ। ਉਹ ਉਹ ਦਲੀਲ ਕੀ ਹੈ, ਅਸੀਂ ਲੋਕ ਦਲੀਲ ਆ, ਉਹ ਨਾਲ ਸਾਡਾ ਹਮਸਾਇਆ ਰਾਤ ਰਾਤ ਬਾਰਾਂ ਵਜੇ ਆਣ ਕੇ ਸਾਡੇ ਬੂਹੇ ਖੜਕਦੇ ਨੇ ਪਏ।
ਹਾਂ ਹਾਂ, ਮਾਰੋ ਜੀ ਕੈਮਰਾ। ਹਾਂ ਹਾਂ, ਬਸ ਠੀਕ ਹੈ।
ਸਾਡਾ ਕੀ ਸਾਡਾ ਕੀ ਲੋਕਾਂ ਦਾ ਗੁਨਾਹ ਹੈ? ਜਾਂ ਕਿ ਉਹਨੂੰ ਲੱਭਣ, ਮਾਰਨ, ਉਹਨੂੰ ਮਾਰ ਦੇਣ, ਸਾਡੇ ਸਾਡੇ ਨੂੰ ਸਾਨੂੰ ਕੀ ਤਕਲੀਫ?
ਭਾਜੀ, ਤੁਹਾਡੇ ਕੋਲ ਤਾਂ ਇਨਕੁਆਇਰੀ ਇਸ ਕਰਕੇ ਕਿ ਤੁਸੀਂ ਆਇਆ ਤੇ ਨਹੀਂ ਵੇਖਿਆ ਹੋਇਆ ਜਾਂ ਕੋਈ ਤਲਾਕ, ਇਸ ਤੋਂ ਤੁਹਾਨੂੰ ਪੁੱਛਦੇ, ਤੁਹਾਨੂੰ ਹੋਰ ਉਹਨਾਂ ਨੂੰ ਕੀ ਹੈ?
ਵਜ੍ਹਾ ਗੱਲ ਦੀ ਇਹ ਵੇ ਕਿ ਆਇਆ ਅਸੀਂ ਇੱਥੇ ਸਾਡੇ ਕੋਲ ਜੋ ਲਗੇ ਫਿਰੇ, ਅਸੀਂ ਤੇ ਇਹਨਾਂ ਨੂੰ ਜਾਣਦੇ ਆ ਨਾ, ਪਰ ਸਾਡੇ ਕੋਲ ਅੱਗੇ ਤੇ ਇਹਨਾਂ ਦੇ ਵਿੱਚ ਕੋਈ ਗੱਲਬਾਤ ਅਸਾਂ ਅੱਜ ਤੱਕ ਵੇਖੀ।
ਹੂੰ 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 ਅੱਛਾ, ਤੁਹਾਨੂੰ ਅਚਾਨਕ ਹੀ ਪਤਾ ਚੱਲਿਆ ਕਿ ਕਿਵੇਂ ਚੱਲਿਆ ਸੀ ਕਿ ਆ ਇਹਨੇ ਸਿੱਖ ਨਾਲ ਵਿਆਹ ਕਰ ਲਿਆ, ਇਹ ਕਿਵੇਂ ਪਤਾ ਚੱਲਿਆ?
ਇਹਨਾਂ ਦੇ ਘਰ ਦੇ ਵਿੱਚ ਅੱਠ ਸਾਲਾਂ ਤੋਂ ਰੌਲਾ ਪਿਆ ਹੈ।
ਅੱਛਾ, ਵੀ ਇਹ ਕੁੜੀ ਨਾਲ ਇਹ ਨਾਲ
ਇਹ ਉਧਰ ਤੇ ਮਤਲਬ ਇਹਦੇ ਘਰ ਦੀ ਬੀਵੀ ਜਿਹੜੀ ਸੀ ਸੱਤ ਸਾਲ ਤੇ ਉੱਥੇ ਮੁਲਤਾਨ ਰਹਿ ਕੇ ਆਈ ਹੈ ਪੇਕਿਆਂ ਦੇ,
ਇਸੇ ਗੱਲ ਤੋਂ ਵੀ ਇਹ ਕਿ ਕਿਸੇ ਕੁੜੀ ਨਾਲ ਵਿਆਹ ਉਹਦਾ।
ਇਸੇ ਗੱਲ ਤੋਂ ਆ। ਫਿਰ ਇਹਦੀ ਮਾਂ ਮਰ ਗਈ ਹੈ ਤੇ ਇਹਨਾਂ ਹਵੇ ਤੋਂ ਮਰ ਗਈ ਇਹਦੇ ਤੋਂ।
ਓਏ ਹੋਏ। ਹੂੰ
ਰੋਜ਼ ਮੈਂ ਜੀ ਸਿੱਖਣੀ ਨਾਲ ਨਿਕਾਹ ਕਰਨਾ, ਮੈਂ ਸਿੱਖਣੀ ਨਾਲ ਨਿਕਾਹ ਕਰਨਾ। ਉਹ ਤਾਂ ਕਿਹਾ ਭੈੜੀ ਆ, ਆ ਗਈ ਸਮਝ? ਜਿਹੜੇ ਉਹ ਦੋਵੇਂ ਜੀ ਸਨ, ਬੜੇ ਅੱਛੇ ਲੋਕ ਸਨ।
ਹੂੰ ਹੂੰ।
ਉਹ ਦੁਨੀਆ ਤੇ ਅੱਜ ਨਹੀਂ, ਅਸਾਂ ਵੀ ਇੱਕ ਦਿਨ ਟੁਰ ਜਾਣਾ। ਝੂਠ ਬੋਲਣ ਦੀ ਕਿਹੜੀ ਜ਼ਰੂਰਤ ਹੈ?
ਹਾਂ, ਨਹੀਂ ਜੀ, ਜਾਣਾ ਹਰ ਬੰਦੇ ਨੇ ਜਾਣਾ।
ਆ ਜਾਣਾ।
ਅੱਛਾ, ਇਹ ਜਦੋਂ ਇਹਨੇ ਨਿਕਾਹ ਕੀਤਾ ਹੋਵੇ ਮੁਸਲਮਾਨ, ਉਦੋਂ ਇੱਥੇ ਨਹੀਂ ਲੈ ਕੇ ਆਇਆ?
ਆਹ।
ਨਹੀਂ,
ਸਾਨੂੰ ਨਹੀਂ ਇਸ ਗੱਲ ਦਾ ਪਤਾ।
ਅੱਛਾ ਅੱਛਾ, ਜਿਹੜੇ ਤੁਸੀਂ ਤਾਲੇ ਵੱਜੇ ਵੇਖੇ ਨਾਲ ਦਸ ਪੰਦਰਾਂ ਦਿਨ ਤੋਂ।
ਨਹੀਂ ਨਹੀਂ, ਅਸੀਂ ਤੇ ਮਤਲਬ ਸਾਡੇ ਸਾਹਮਣੇ ਟੁਰ ਗਏ ਨੇ, ਨ- ਨੱਸ ਭੱਜ ਗਏ ਨੇ। ਇੱਥੇ ਪੁਲਿਸ ਵਾਲੇ ਆਏ ਨੇ, ਉਹਨਾਂ ਆਖਿਆ ਫੜ ਲੈਣਾ ਤੁਹਾਨੂੰ ਇਹਨਾਂ, ਉਹ ਦੌੜਾਂ ਲਾ ਗਈਆਂ। ਜੋ ਅਸਾਂ ਸੁਣਿਆ, ਮੈਂ ਤੇ ਤੈਨੂੰ ਪਤਾ ਪਿੰਡ ਟੁਰ ਜਾਣਾ ਹੁੰਦਾ, ਸਵੇਰੇ ਨਿਕਲ ਗਿਆ, ਸ਼ਾਮ ਨੂੰ ਆ ਗਿਆ। ਹੁਣ ਮੈਂ ਤੇ ਕਦੋਂ ਲੱਭਣਾ ਸੀ? ਮੈਂ ਤੇ ਆ ਸਾਡੇ ਕੱਲ ਫੌਤਗੀ ਹੋ ਗਈ ਤੇ ਮੈਂ ਉਧਰ ਸਾਂ, ਉੱਥੇ ਬੈਠਾ ਆਇਆ ਸਾਂ ਤੇ ਆ ਹੁਣ ਮੈਂ ਆਪਣੇ ਜੀ ਲੈ ਕੇ ਚੱਲਾਂ ਪਿੰਡ, ਫੌਤਗੀ ਹੋ ਗਈ, ਉੱਥੇ ਚੱਲਾਂ।
ਆਹੋ, ਉੱਥੇ ਬੈਠੇ।
ਹੂੰ ਹੂੰ। ਇਹ ਤੇ ਸੋਲਾਂ ਸਤਾਰਾਂ ਸਾਲ ਦੇ ਇੱਥੇ ਵਸਦੇ ਪਏ ਆ।
ਆ ਸੋਲਾਂ, ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ।